ਅਗ ਦੀ ਪੱਠੀ ਬਣ ਗਿਆ ਘਰ ਅਤੇ ਮਕਾਨ ਔਰ ਜ਼ਿੰਦਗੀ ਭਰ ਦੀ ਕਮਾਈ ਅੱਖਾਂ ਦੇ ਸਾਹਮਣੇ ਪਾਂਬੜਾ ਦੇ ਵਿੱਚ ਮੱਚ ਗਈ ਤਸਵੀਰਾ ਕਰਨ ਤਾਰਨ ਦੀਆਂ ਨੇ ਜਿੱਥੇ ਇੱਕ ਦੁਕਾਨ ਨੂੰ ਅੱਗ ਲੱਗ ਜਾਂਦੀ ਹੈ ਤੇ ਦੁਕਾਨ ਦੇ ਉੱਪਰ ਜੋ ਘਰ ਹੁੰਦਾ ਹੈ ਉਹ ਵੀ ਅੱਗ ਦੀ ਲਪੇਟ ਦੇ ਵਿੱਚ ਆ ਜਾਂਦਾ ਹੈ ਜਿਸ ਦੇ ਵਿੱਚ ਪੂਰੀ ਦੁਕਾਨ ਤੇ ਘਰ ਸੜ ਕੇ ਸੁਆਹ ਹੋ ਗਿਆ ਇੱਕ ਇੱਕ ਚੀਜ਼ ਜੋ ਦੁਕਾਨ ਦੇ ਵਿੱਚ ਰੱਖੀ ਗਈ ਸੀ ਲੱਖਾਂ ਦਾ ਸਮਾਨ ਜੋ ਕਿ ਵੇਚਣ ਲਈ ਰੱਖਿਆ ਗਿਆ ਸੀ ਉਹ ਸੜ ਜਾਂਦਾ ਹੈ ਔਰ ਦੂਸਰੇ ਪਾਸੇ ਘਰ ਜੋ ਕਿ ਇੱਕ ਇੱਕ ਚੀਜ਼ ਉਸ ਘਰ ਦੀ ਅ ਪਰਿਵਾਰ ਦੇ ਵੱਲੋਂ ਬੜੇ ਚਾਵਾਂ ਦੇ ਨਾਲ ਬਣਾਈ ਗਈ ਸੀ ਤਾਂ ਉਹ ਵੀ ਅੱਖਾਂ ਦੇ ਸਾਹਮਣੇ ਸੜ ਕੇ ਸੁਆਹ ਹੋ ਜਾਂਦੀ ਆ ਪਾਂਬੜ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਸ ਦੁਕਾਨ ਦੇ ਵਿੱਚੋਂ ਅੱਗ ਦੇ ਪਾਂਬੜ ਮਚ ਰਹੇ ਨੇ ਦੋ ਮੰਜ਼ਲਾ ਤਕਰੀਬਨ ਇਹ ਮਕਾਨ ਸੀ نیچے ਦੁਕਾਨ ਬਣੀ ਹੋਈ ਸੀ ਕਰਿਆਨੇ ਦੀ ਔਰ ਉੱਥੇ ਲੱਖਾਂ ਦਾ ਸਮਾਨ ਪਿਆ ਹੋਇਆ ਸੀ ਔਰ ਅਚਾਨਕ ਉੱਥੇ ਅੱਗ ਲੱਗ ਜਾਂਦੀ ਹੈ ਜਿਸ ਤੋਂ ਬਾਅਦ ਤਸਵੀਰਾਂ ਜੋ ਨਿਕਲ ਕੇ ਸਾਹਮਣੇ ਆਈਆਂ ਨੇ ਬੇहद ਹੈਰਾਨ ਕਰਦੀਆਂ ਕਿਉਂਕਿ ਇੰਨੀ ਜ਼ਿਆਦਾ ਅੱਗ ਕਿਸ ਤਰੀਕੇ ਨਾਲ ਲੱਗਦਾ ਹੈ ਕਿ ਅੱਗ ਦੀ ਪੱਠੀ ਅੰਦਰ ਮੱਚ ਰਹੀ ਹੈ ਔਰ ਇੱਥੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਮੌਕੇ ਦੇ ਉੱਤੇ ਫਾਇਰ ਬ੍ਰਿਗੇਡ ਵਿਭਾਗ ਨੂੰ ਵੀ ਬੁਲਾਇਆ ਗਿਆ ਔਰ ਅੱਗ ਦੇ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ ਪਰ ਬੜੀ ਮੁਸ਼ਕਲਤ ਦੇ ਨਾਲ ਕਾਫੀ ਘੰਟਿਆਂ ਬਾਅਦ ਅੱਗ ਦੇ ਉੱਤੇ ਕਾਬੂ ਪਾਇਆ ਗਿਆ ਔਰ ਅੱਗ ਕਿਉਂਕਿ ਉੱਪਰ ਮਕਾਨ ਤੱਕ ਵੀ ਪਹੁੰਚ ਚੁੱਕੀ ਸੀ ਔਰ ਮਕਾਨ ਦੇ ਉੱਪਰ ਜਾਣਾ ਬੇहद ਮੁਸ਼ਕਲ ਸੀ ਇਸ ਕਰਕੇ ਵੀ ਅੱਗ ਦੇ ਉੱਤੇ ਕਾਬੂ ਪਾਉਣ ਦੇ ਉੱਤੇ ਕਾਫੀ ਸਮਾ ਲੱਗਾ ਕਿਉਂਕਿ ਦੁਕਾਨ ਦੇ ਵਿੱਚੋਂ ਹੋ ਕੇ ਰਸਤਾ ਜਾਂਦਾ ਸੀ ਘਰ ਨੂੰ ਔਰ ਅੰਗੇ ਜਾ ਕੇ ਪੌੜੀਆਂ ਸੀ ਉਸ ਤੋਂ ਉੱਪਰ ਜਾ ਕੇ ਤੁਸੀਂ ਮਕਾਨ ਦੇ ਵਿੱਚ ਅੱਗ ਜੋ ਮਚੀ ਹੋਈ ਸੀ ਤਾਂ ਉਸ ਨੂੰ ਬੁਝਾ ਸਕਦੇ ਸੀ ਪਰ ਪਹਿਲਾਂ ਹੀ ਉੱਥੇ ਦੁਕਾਨ ਦੇ ਵਿੱਚ ਅੱਗ ਦੇ ਭਾਂਬੜ ਇਸ ਤਰੀਕੇ ਨਾਲ ਮਚ ਰਹੇ ਸੀ ਕਿ ਉਸ ਦੇ ਵਿੱਚ ਐਂਟਰੀ ਨਹੀਂ ਕੋਈ ਕਰ ਸਕਦਾ ਸੀ ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅੱਗ ਦੇ ਇੱਥੇ ਭਾਂਬੜ ਮਚ ਰਹੇ ਨੇ ਦੁਕਾਨ ਪੂਰੇ ਤਰੀਕੇ ਦੇ ਨਾਲ ਮਚ ਚੁੱਕੀ ਹੈ ਜਦੋਂ ਕਿ ਮਕਾਨ ਜੋ ਇਸ ਦੁਕਾਨ ਦੇ ਉੱਪਰ ਸੀ ਉਹ ਵੀ ਅੱਗ ਦੀ ਲਪੇਟ ਦੇ ਵਿੱਚ ਆ ਗਿਆ ਅੱਗ ਨਹੀਂ ਜ਼ਿਆਦਾ ਸੀ ਕਿ ਇੱਕ ਇੱਕ ਸਮਾਨ ਜੋਥੇ ਲਿਆ ਕੇ ਰੱਖਿਆ ਗਿਆ ਸੀ ਮਕਾਨ ਦੇ ਅੰਦਰ ਤਾਂ ਉਹ ਵੀ ਸੜ ਕੇ ਸੁਆਹ ਹੋ ਗਿਆ ਉੱਪਰਲੀ ਮੰਜ਼ਲ ਤੱਕ ਅੱਗ ਪਹੁੰਚ ਜਾਂਦੀ ਹੈ ਔਰ ਅੱਗ ਦੀਆਂ ਜੋ ਲਪਟਾਂ ਨੇ ਉਹ ਇਸ ਤਰੀਕੇ ਦੇ ਨਾਲ ਉੱਠ ਰਹੀਆਂ ਨੇ ਕਿ ਖੌਫ ਹੁੰਦਾ ਹੈ ਕਿ ਕਿਸ ਤਰੀਕੇ ਦੇ ਨਾਲ ਇਸ ਘਰ ਨੂੰ ਅੱਗ ਲੱਗੀ ਔਰ ਗਨੀਮਤ ਰਹੀ ਕਿ ਆਸ-ਪਾਸ ਦੇ ਘਰਾ ਤਾਂ ਕਿ ਅੱਗ ਨਹੀਂ ਫੈਲੀ ਮੌਕੇ ਦੇ ਉੱਤੇ ਇਸ ਨੂੰ ਕਾਬੂ ਪਾਉਣ ਲਈ ਕਾਫੀ ਮੁਸ਼ਕਲ ਕੀਤੀ ਗਈ ਲੋਕਾਂ ਦੇ ਵੱਲੋਂ ਜਦੋਂ ਦੇਖਦੇ ਨੇ ਕਿ ਅੱਗ ਦੇ ਭਾਂਬੜ ਮੱਚਦੇ ਨੇ ਤਾਂ ਮੌਕੇ ਦੇ ਉੱਤੇ ਫਾਇਰ ਬ੍ਰਿਗੇਡ ਵਿਭਾਗ ਨੂੰ ਬੁਲਾਇਆ ਜਾਂਦਾ ਮੌਕੇ ਦੇ ਉੱਤੇ ਜੋ ਮੁਲਾਜ਼ਮ ਨੇ ਉਹਨਾਂ ਦੇ ਵੱਲੋਂ ਅੱਗ ਦੇ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਪਾਣੀ ਦੀਆਂ ਪੁਛਾੜਾਂ ਮਾਰੀਆਂ ਜਾਂਦੀਆਂ ਨੇ ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਅੱਗ ਦੇ ਭਾਂਬੜ ਬਾਹਰ ਤੱਕ ਨਿਕਲਦੇ ਹੋਏ ਨਜ਼ਰ ਆ ਰਹੇ ਨੇ ਉੱਪਰ ਬਿਜਲੀ ਦੀਆਂ ਟਾਰਾਂ ਵੀ ਨੇ ਔਰ ਇਸ ਤਰੀਕੇ ਨੇ ਲੱਗਦਾ ਕਿ ਅੱਗ ਦੇ ਭਾਂਬੜ ਉੱਥੇ ਤੱਕ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ ਔਰ ਬੇहद ਇਹ ਖੌਫਨਾਕ ਤਸਵੀਰਾਂ ਤਰਨ ਤਰਨ ਦੀਆਂ ਨੇ ਜਿੱਥੇ ਇਹ ਕਰਿਆਨੇ ਦਾ ਸਟੋਰ ਸੀ ਔਰ ਉਸ ਦੇ ਉੱਪਰ ਘਰ ਬਣਿਆ ਹੋਇਆ ਸੀ ਮਕਾਨ ਬਣਿਆ ਹੋਇਆ ਸੀ ਔਰ ਉਸ ਦੇ ਉੱਪਰ ਜੋ ਦੁਕਾਨ ਦਾ ਮਾਲਕ ਹੈ ਔਰ ਉਸ ਦਾ ਪਰਿਵਾਰ ਉਸ ਦੇ ਉੱਪਰ ਰਹਿੰਦਾ ਸੀ ਔਰ ਇਹ ਨੀਚੇ ਦੁਕਾਨ ਸੀ ਔਰ ਇਥੇ ਤਕਰੀਬਨ ਬਾਜ਼ਾਰ ਦੇ 메인 ਬਾਜ਼ਾਰ ਦੇ ਵਿੱਚ ਦੱਸੀ ਜਾਂਦੀ ਹੈ ਦੁਕਾਨ ਕਸਬਾ ਫਤਿਹਆਬਾਦ ਦਾ 메인 ਬਾਜ਼ਾਰ ਉਸ ਦੇ ਵਿੱਚ ਇੱਕ ਦੁਕਾਨ ਅਤੇ ਘਰ ਮੌਜੂਦ ਸੀ ਔਰ ਜਿੱਥੇ ਅੱਗ ਦੇ ਭਾਂਬੜ ਅਚਾਨਕ ਮਚ ਜਾਂਦੇ ਨੇ ਫਿਲਹਾਲ ਅੱਗ ਲੱਗਣ ਦੇ ਕਾਰਨ ਦਾ ਪਤਾ ਨਹੀਂ ਲੱਗ ਸਕਿਆ ਪਰ ਅੱਗ ਨਹੀਂ ਜ਼ਿਆਦਾ ਸੀ ਕਿ ਅੱਗ ਦੇ ਭਾਂਬੜ ਉੱਥੇ ਮਚ ਰਹੇ ਨੇ ਔਰ ਮੌਕੇ ਦੇ ਉੱਤੇ ਕਾਬੂ ਪਾਉਣ ਲਈ ਵੀ ਕਾਫੀ ਮੁਸ਼ਕਲ ਕਰਨੀ ਪਈ ਹੈ ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕੰਦਾ ਟੱਪ ਕੇ ਉੱਪਰ ਮਕਾਨ ਦੇ ਵਿੱਚ ਜੋ ਦੁਕਾਨ ਦੇ ਉੱਪਰ ਮਕਾਨ ਸੀ ਤਾਂ ਉਸ ਦੇ ਉੱਪਰ ਮੁਲਾਜ਼ਮ ਕੰਦਾ ਟੱਪ ਕੇ ਦਾਖਲ ਹੁੰਦੇ ਨੇ ਆਸ-ਪਾਸ ਦੇ ਜੋ ਚੁਬਾਰੇ ਸੀ ਉਹਨਾਂ ਤੋਂ ਟੱਪ ਕੇ ਦੁਕਾਨ ਕਮਰੇ ਦੇ ਵਿੱਚ ਮਕਾਨ ਦੇ ਵਿੱਚ ਦਾਖਲ ਹੁੰਦੇ ਨੇ ਔਰ ਉੱਥੇ ਅੱਗ 부ਝਾਉਂਦੇ ਨੇ ਤਾਂ ਕਿਤੇ ਫਿਰ ਕਿਤੇ ਜਾ ਕੇ ਘੰਟਿਆਂ ਦੀ ਮੁਸ਼ਕਲ ਤੋਂ ਬਾਅਦ ਇਸ ਆਗ ਦੇ ਉੱਤੇ ਕਾਬੂ ਪਾਇਆ ਜਾਂਦਾ ਕਿਉਂਕਿ ਗਲੀ ਵੀ ਕਾਫੀ ਪੀੜੀ ਸੀ ਤਾਂ ਵੀ ਇਸ ਆਗ ਉਤੇ ਕਾਬੂ ਕਰਨ ਉਤੇ ਕਾਫੀ ਸਮਾਂ ਲੱਗਾ ਕਿਉਂਕਿ ਪੀੜੀ ਗਲੀ ਦੇ ਵਿੱਚ ਅਕਸਰ ਜੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਉਹਨਾਂ ਨੂੰ ਪਹੁੰਚਾਉਣਾ ਕਾਫੀ ਮੁਸ਼ਕਲ ਹੋ ਜਾਂਦਾ ਹੈ ਜਿਸ ਕਰਕੇ ਅ ਫਾਇਰ ਬ੍ਰਿਕਰ ਦੇ ਜੋ ਮੁਲਾਜ਼ਮ ਨੇ ਉਹਨਾਂ ਨੂੰ ਵੀ ਕਾਫੀ ਮੁਸ਼ਕਲ ਕਰਨੀ ਪਈ ਔਰ ਇਸ ਗਲੀ ਦੇ ਵਿੱਚ ਜੋ ਦੁਕਾਨ ਸੀ ਜੋ ਆਗ ਉਸ ਨੂੰ ਲੱਗੀ ਸੀਰਾ ਉਸ ਦੇ ਉਤੇ ਬੜੀ ਮੁਸ਼ਕਲ ਦੇ ਬਾਅਦ ਕਾਬੂ ਪਾਇਆ ਗਿਆ ਪਰ ਜ਼ਿੰਦਗੀ ਪਰ ਦੀ ਕਮਾਈ ਸੀ ਕਿਉਂਕਿ ਇੱਕ ਦੁਕਾਨ ਜਦੋਂ ਚਾਹੇ ਕਰਿਆਨੇ ਦੀ ਹੋਵੇ ਉਸ ਦੇ ਵਿੱਚ ਤੁਸੀਂ ਜਿਹੜਾ ਸਮਾਨ ਰੱਖਿਆ ਹੁੰਦਾ ਤਾਂ ਬਹੁਤ ਇੱਕ ਤਰੀਕੇ ਨਾਲ ਕਿਹਾ ਜਾ ਸਕਦਾ ਹੈ ਕਿ ਜਦੋਂ ਦੁਕਾਨ ਕਰਿਆਨਾ ਸਟੋਰ ਜਿਆਦਾ ਚੱਲਦਾ ਤਾਂ ਉਸ ਵਿੱਚ ਸਮਾਨ ਵੀ ਕਾਫੀ ਜਿਆਦਾ ਰੱਖਿਆ ਹੁੰਦਾ ਤੇ ਇੱਥੇ ਇਸ ਦੁਕਾਨ ਦੇ ਵਿੱਚ ਕਾਫੀ ਜ਼ਿਆਦਾ ਸਮਾਨ ਲੱਖਾਂ ਦਾ ਸਮਾਨ ਪਰਿਵਾਰ ਦਾ ਕਹਿਣਾ ਹੈ ਕਿ ਰੱਖਿਆ ਹੋਇਆ ਸੀ ਜੋ ਇਸ ਆਗ ਦੇ ਵਿੱਚ ਪੂਰੀ ਤਰੀਕੇ ਦੇ ਨਾਲ ਸੜ ਕੇ ਸੁਆਹ ਹੋ ਚੁੱਕਾ ਹੈ ਔਰ ਜੋ ਘਰ ਹੈ ਉਸ ਦੇ ਵਿੱਚ ਵੀ ਇੱਕ ਇੱਕ ਚੀਜ਼ ਪਰਿਵਾਰ ਦੇ ਵੱਲੋਂ ਬੜੇ ਚਾਅ ਦੇ ਨਾਲ ਸਜਾਈ ਗਈ ਸੀ ਔਰ ਉਹ ਵੀ ਪੂਰਾ ਮਕਾਨ ਸੜ ਕੇ ਸੁਆਹ ਹੋ ਚੁੱਕਾ ਔਰ ਉਹ ਵੀ ਜੋ ਚੀਜ਼ਾਂ ਪਰਿਵਾਰ ਦੇ ਵੱਲੋਂ ਸਜਾਈਆਂ ਗਈਆਂ ਸੀ ਘਰ ਦੇ ਵਿੱਚ ਤਾਂ ਉਹ ਵੀ ਸੜ ਕੇ ਤਬਾਹ ਹੋ ਚੁੱਕੀਆਂ ਕੁੱਲ ਮਿਲਾ ਕੇ ਪਰਿਵਾਰ ਦਾ ਲੱਖਾਂ ਦਾ ਨੁਕਸਾਨ ਹੋਇਆ ਔਰ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਅੱਗ ਦੇ ਭਾਂਬੜ ਮਚ ਚੁੱਕੇ ਨੇ ਔਰ ਪੂਰਾ ਜੋ ਮਕਾਨ ਹੈ ਉਹ ਸੁਆਹ ਹੋਇਆ ਇੱਥੇ ਨਜ਼ਰ ਆ ਰਿਹਾ ਹੈ ਪਰਿਵਾਰ ਦਾ ਕੀ ਕਹਿਣਾ ਹੈ ਮੌਕੇ ਤੇ ਮੌਜੂਦ ਜੋ ਲੋਕ ਸੀ ਉਹਨਾਂ ਦਾ ਇਸ ਮਾਮਲੇ ਦੇ ਵਿੱਚ ਕੀ ਕਹਿਣਾ ਤੁਹਾਨੂੰ ਸੁਣਾ ਦਿੰਦੇ ਆ